ਆਪੀ ਘੋੜਾ ਫੜ ਲਈ ਮੂਹਰੇ ਹੋ ਕੇ।
ਕਰੋ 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 ਤਿਆਰੀ ਵੀਰ ਮੇਰੇ, ਕਰੋ ਕਰੋ ਤਿਆਰੀ।
ਉੱਥੇ ਹੋ ਜਾ ਹਰਪ੍ਰੀਤ, ਉੱਥੇ ਕਿ ਰੁਕ ਜਾ।
ਸਮਾਂ ਬਹੁਤ ਹੋ ਗਿਆ।
ਆ ਜਿਹੜਾ ਉੱਚਾ ਜਿਹਾ ਉੱਥੇ ਹੋ ਜਾ।
ਇਹ ਬਾਹਲੀਆਂ ਉਂਗਲਾਂ ਕੱਢਣ ਲੱਗ।
ਪਰਚੀ ਵਾਲਾ ਨੂੰ ਦੱਸਦੇ ਨਹੀਂ ਆਪਾਂ ਨੂੰ ਕੀ ਆ। ਇੱਕ ਕਾਪੀ ਤੇ ਕੋਈ ਹੋਰ ਲਿਖਿਆ ਹੋਇਆ, ਪਰਚੀ ਤੇ ਕੋਈ ਹੋਰ ਲਿਖਿਆ ਹੋਇਆ।
ਜੇ ਪਰਚੀ ਵਾਲਾ ਪੂਰਾ ਨਾਮ ਦੱਸਣ ਨਾ ਸਹੀ ਵੀ ਆਹ ਲਿਖਿਆ ਹੋਇਆ ਬਾਈ।
ਉਹੀ ਤਾਂ ਗੱਲ ਹੈ। ਹਾਂਜੀ। ਹਰ
ਉਹ ਨੰਬਰ ਇਹਨਾਂ ਕੋਲੇ ਹੈ ਨਹੀਂ, ਨੰਬਰ ਵਾਲਾ ਕੰਮ ਉਧਰ ਆ, ਐਂਟਰੀ ਵਾਲੀ ਕਾਪੀ।
ਠੀਕ ਆ, ਹਰਪ੍ਰੀਤ ਹਰਨਾਮਪੁਰਾ।
ਹਰਪ੍ਰੀਤ ਚਹਿਲ ਹਰਨਾਮਪੁਰਾ।
ਠੀਕ ਹੈ ਜੀ, ਹਰਪ੍ਰੀਤ।
ਹਾਂ, ਨਾ, ਉਹੀ ਆ ਜੀ, ਇਹਦੇ ਨਾਲ ਹੀ ਆ। ਹਾਂਜੀ, ਹਜ਼ਾਰ ਕਕਰਾਲਾ, ਹਰਪ੍ਰੀਤ ਹਰਨਾਮਪੁਰਾ।
ਬਸ ਠੀਕ ਹੈ ਜੀ, ਠੀਕ ਹੈ, ਲਿਖ ਲਿਆ ਲਿਖ ਲਿਆ। ਬਸ ਠੀਕ ਆ ਅੰਕਲ, ਠੀਕ ਹੈ, ਜੁਝਾਰ ਕਕਰਾਲਾ ਹੀ ਰਹਿਣ ਦਿਓ, ਕਹਿੰਦੇ ਜੋਗਾ ਕਹਿੰਦਾ।
ਇਹ ਘੋੜੇ ਵੀਰੇ ਕਈ ਨੇ, ਫਿਰ ਤੁਹਾਨੂੰ ਇਨਾਮ ਦੇਣ ਲੱਗਿਆਂ ਨੂੰ ਪੰਗਾ ਪੈਣਾ। ਹਜ਼ਾਰ ਕਕਰਾਲੇ ਦੇ ਨਾਂ ਦੇ ਕਈ ਘੋੜੇ ਆ, ਨਾਲ ਹਰਪ੍ਰੀਤ ਚਹਿਲ ਵੀ ਲਿਖੋ ਇਹਦੇ, ਜਾਂ ਹਰਨਾਮਪੁਰਾ ਲਿਖ ਲਓ, ਕੁਝ ਵੀ ਨਾਲ ਲਿਖੋ ਤਾਂ
ਦੋ ਮਿੰਟ ਦਾ ਨਾਮ ਵੀਰੇ ਜਿਹੜੇ ਹੈਗੇ ਸਾਰੇ ਲਿਖ ਲਓ, ਬਾਅਦ 'ਚ ਆਪਾਂ ਨੂੰ ਕੋਈ ਐਂ ਨਾ ਹੋਵੇ ਵੀ ਫਲਾਣਾ ਟਾਈਮ ਕਿਹਦਾ ਗਾ।
ਮੁੜ ਕੇ
ਐਂਟਰੀਆਂ ਹੋ ਜਾਂਦੀਆਂ ਇੱਕ ਨਾਂ ਤੇ ਦੋ ਦੋ।
ਇਨਾਮਾਂ ਵੇਲੇ ਪੰਗਾ ਪੈ ਜਾਂਦਾ ਮੁੜ ਕੇ ਫਿਰ।
ਬਾਕੀ ਬਾਈ ਟਾਈਮ ਜਿਹਦਾ ਲੱਗਿਆ ਹੁੰਦਾ ਪਤਾ ਹੁੰਦਾ ਹਰੇਕ ਨੂੰ।
ਹਾਂਜੀ।
ਆ ਗਈ ਭਾਈ
ਹਰਪ੍ਰੀਤ ਚਹਿਲ, ਜੁਝਾਰ ਕਕਰਾਲਾ, ਘੋੜਾ ਨਵਾਬ। ਬੋਲਿਓ ਮਾੜਾ।
ਹਰਪ੍ਰੀਤ ਚਹਿਲ, ਜੁਝਾਰ ਕਕਰਾਲਾ, ਘੋੜਾ ਨਵਾਬ ਆ ਬਾਈ। ਹਰਪ੍ਰੀਤ ਚਹਿਲ, ਜੁਝਾਰ ਕਕਰਾਲਾ, ਘੋੜਾ ਨਵਾਬ। ਅੱਛਾ, ਪੱਚੀ ਸੈਕਿੰਡ ਪਝੱਤਰ ਪੁਆਇੰਟ, ਪੱਚੀ ਪਝੱਤਰ ਤਾਰਾ ਸੀ ਸਵਾਰ ਤੇ ਹਰਪ੍ਰੀਤ ਚਹਿਲ, ਜੁਝਾਰ ਕਕਰਾਲਾ, ਸਮਾਂ ਪੱਚੀ ਪਝੱਤਰ
ਠੀਕ ਆ, ਜਿਵੇਂ ਪੈਰ ਉਹ ਸੀਗਾ
ਆ ਗਿਆ
ਦਾ।
ਹੈਂ।
ਨੰਬਰਾਂ 'ਚ ਦੂਜੇ ਤੀਜੇ ਚ ਦਾ ਦੂਜਾ।
ਹਜੇ ਤਾਂ ਤੀਰ ਕਮਾਨ ਚ ਕੁਝ।